ਰਵਾਇਤੀ ਖੱਦਰ ਦਾ ਬਾਗ ਲੈ ਕੇ ਅੱਜ ਮੈਂ ਫੇਰ ਹਾਜ਼ਰ ਹਾਂ Parveen phulkari house ਤੋਂ। ਅੱਜ ਮੈਂ ਖੱਦਰ ਦਾ ਸ਼ਾਲ ਲੈ ਕੇ ਆਈ ਹਾਂ ਮਸਟਰਡ ਕਲਰ ਤੇ। ਇਹ ਬਿਲਕੁਲ ਹੀ ਨਵਾਂ ਜਿਹਾ ਡਿਜ਼ਾਈਨ ਮੈਂ ਤਿਆਰ ਕੀਤਾ ਹੋਇਆ, ਤੁਸੀਂ ਵੇਖ ਸਕਦੇ ਹੋ। ਇਹਦੀ ਫੋਰ ਸਾਈਡਡ ਵੀ ਬਹੁਤ ਏਸ਼ੀਅਨਸ ਜਿਹੇ ਡਿਜ਼ਾਈਨ ਦੇ ਨਾਲ ਜਿਹੜੇ ਆ ਤਿਆਰ ਕੀਤੀ ਹੋਈ ਆ ਤੇ ਵਿੱਚੋਂ ਸਾਰਾ ਨਿੱਕੀ ਨਿੱਕੇ ਫੁਲਕਾਰੀ ਦੇ ਡਿਜ਼ਾਈਨ ਨਾਲ ਸੈਂਟਰ ਪਾਰਟ ਤਿਆਰ ਕੀਤਾ ਹੋਇਆ। ਇਹ ਸਾਡੇ ਕੋਲ ਬਹੁਤ ਹੀ ਡਿਫਰੈਂਟ ਤੇ ਬਹੁਤ ਹੀ ਐਂਟੀਕ ਜਿਹੜੇ ਆ ਓਲਡ ਡਿਜ਼ਾਈਨਾਂ ਤੇ ਅਸੀਂ ਜਿਹੜਾ ਕੰਮ ਕਰਦੇ ਆ। ਇਹ ਵੀ ਇੱਕ ਪੁਰਾਣਾ ਡਿਜ਼ਾਈਨ ਜਿਹੜਾ ਹੈ, ਅਸੀਂ ਉਹਦੇ ਤੇ ਕੰਮ ਕੀਤਾ ਹੋਇਆ। ਇਹ ਸ਼ਾਲ ਬਣਾਇਆ ਹੋਇਆ ਖੱਦਰ ਤੇ, ਢਾਈ ਮੀਟਰ ਲੰਬਾ ਤੇ ਇੱਕ ਮੀਟਰ ਚੌੜਾ, ਤੁਸੀਂ ਖਰੀਦ ਸਕਦੇ ਹੋ। ਇਹਦੇ ਤੇ ਚਾਰ ਚੁਫੇਰੇ ਤੁਸੀਂ ਕਰੋਸ਼ੀਆ ਵੀ ਕਰਵਾ ਸਕਦੇ ਹੋ ਤੇ ਇਹਦੇ ਨਾਲ ਦਾ ਬਾਗ ਲਾਲ ਰੰਗ ਤੇ, ਮੈਰੂਨ ਰੰਗ ਤੇ, ਕਿਸੇ ਵੀ ਰੰਗ ਤੇ ਤੁਸੀਂ ਬਣਵਾ ਸਕਦੇ ਹੋ। ਪਿੱਛੋਂ ਵੀ ਵੇਖ ਸਕਦੇ ਹੋ, ਸਾਰਾ ਹੀ ਹੱਥ ਦੇ ਨਾਲ ਤਿਆਰ ਕੀਤਾ ਹੋਇਆ, ਤੁਸੀਂ ਵੇਖ ਸਕਦੇ ਹੋ। Parveen phulkari house ਦੇ ਵਿੱਚੋਂ ਬਾਗ, ਫੁਲਕਾਰੀਆਂ, ਪੱਖੀਆਂ, ਚੋਲੇ, ਹੋਰ ਵੀ ਬਹੁਤ ਸਾਰੀਆਂ ਰਵਾਇਤੀ ਚੀਜ਼ਾਂ ਖਰੀਦਣ ਲਈ ਸਾਡੇ ਨੰਬਰਸ ਹੈਗੇ ਆ ਅੱਠ ਜ਼ੀਰੋ ਪੰਜ ਛਿਆਲੀ।